ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਵਿੱਚ ਚੱਲ ਰਹੀ ਹੈ। ਸਤਿਗੁਰਾਂ ਦੇ 7-6 ਸ਼ਬਦ ਸੰਪੂਰਨ ਹੋਏ ਸੀ। ਇਹ ਅਗਲਾ ਸ਼ਬਦ ਆਰੰਭ ਹੋਇਆ ਸੀ। 457 ਅੰਕ ਤੇ ਪਾਤਸ਼ਾਹ ਜੀ ਦਾ ਸ਼ਬਦ ਚੱਲ ਰਿਹਾ ਹੈ। ਭਾਈ ਜਿਸ ਦੇ ਦੋ ਬੰਦ ਸੰਪੂਰਨ ਹੋਏ ਸੀ ਇਸ ਛੰਤ ਦੇ, ਅਗਲਾ ਤੀਜਾ ਬੰਦ ਮਹਾਰਾਜ ਜੀ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਓ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਆਓ ਸਖੀ ਸੰਤ ਪਾਸ ਸੇਵਾ ਲਾਗੀਐ, ਪੀਸੋ ਚਰਨ ਪਖਾਰ ਆਪ ਤਿਆਗੀਐ। ਤਜ ਆਪ ਮਿਟੈ ਸੰਤਾਪ ਆਪ ਨ ਜਾਣੀਐ। ਸਰਨ ਗਹੀਜੈ ਮਾਨ ਲੀਜੈ ਕਰੇ ਸੋ ਸੁਖ ਪਾਈਐ। ਕਰ ਦਾਸ ਦਾਸੀ ਤਜ ਉਦਾਸੀ ਕਰ ਜੋੜ ਦਿਨ ਰੈਣ ਜਾਗੀਐ। ਨਾਨਕ ਵਖਾਣੇ ਗੁਰ ਬਚਨ ਜਾਣੈ, ਆਓ ਸਖੀ ਸੰਤ ਪਾਸ ਸੇਵਾ ਲਾਗੀਐ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਇਹ ਤੀਜਾ ਬੰਦ ਸ਼ਬਦ ਆਰੰਭ ਕਰਦੇ ਹਨ। ਆਓ ਸਖੀ ਸੰਤ ਪਾਸ ਸੇਵਾ ਲਾਗੀਐ। ਮਹਾਰਾਜ ਜੀ ਕੁਝ ਜਗਿਆਸੂ ਬਣ ਕੇ ਬੇਨਤੀ ਕਰਦੇ ਹਨ, ਕਹਿੰਦੇ ਆਓ ਆਓ ਸਖੀ ਜਨੋ, ਉਹ ਸਤ ਪਰਮੇਸ਼ਰ ਦੇ ਦਰ ਘਰ ਦੀ ਸੇਵਾ ਵਿੱਚ ਲੱਗਣਾ ਕਰੀਏ।
ਪਿਛਲੇ ਬੰਦ ਵਿੱਚ ਵੀ ਮਹਾਰਾਜ ਜੀ ਨੇ ਬਚਨ ਕੀਤੇ ਸੀ, ਜਾਂ ਕੋ ਰਾਮ ਭਤਾਰ ਤਾਂ ਕੇ ਆਨੰਦ ਘਣਾ। ਜਿਨ੍ਹਾਂ ਦੇ ਹਿਰਦਿਆਂ ਵਿੱਚ ਰਾਮ ਦਾ ਪ੍ਰਕਾਸ਼ ਹੋ ਗਿਆ, ਆਸ਼ਾ ਜੀ ਕਹਿੰਦੇ ਉੱਥੇ ਘਣਾ ਆਨੰਦ ਪ੍ਰਾਪਤ ਹੋ ਜਾਂਦਾ। ਨਾਨਕ ਵਖਾਣੇ ਗੁਰ ਬਚਨ ਜਾਣੇ, ਜਾਂ ਕੋ ਰਾਮ ਭਤਾਰ ਤਾਂ ਕੇ ਆਨੰਦ ਘਣਾ। ਗੂੜਾ ਆਨੰਦ ਦੀ ਪ੍ਰਾਪਤੀ ਹੁੰਦੀ ਹੈ ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਮਹਾਰਾਜ ਜੀ ਕਹਿੰਦੇ ਉਹ ਰਾਮ ਦਾ ਪ੍ਰਕਾਸ਼ ਹੋ ਜਾਂਦਾ ਹੈ। ਤੇ ਫਿਰ ਮਹਾਰਾਜ ਜੀ ਕਹਿੰਦੇ ਸਤ ਪਰਮੇਸ਼ਰ ਨੂੰ ਜਾਣਨ ਕਰਕੇ ਫਿਰ ਮਨ ਚਾਉ ਦੇ ਵਿੱਚ ਹੁੰਦਾ ਹੈ ਕਿ ਸਤਿਗੁਰੂ ਜੀ ਦੇ ਦਰ ਘਰ ਦੀ ਸੇਵਾ ਕਰ ਲਈਏ। ਤੇ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਆਓ ਸਖੀ, ਸਖੀ ਤੋਂ ਭਾਵ ਮਿੱਤਰ ਜਨੋ, ਆਓ ਸਖੀਓ ਸਹੇਲੀਓ। ਮਹਾਰਾਜ ਜੀ ਕਹਿੰਦੇ ਸਤ ਪਾਸ, ਸੰਤਾਂ ਦੇ ਪਾਸ ਸੇਵਾ ਲਾਗੀਏ। ਮਹਾਰਾਜ ਜੀ ਕਹਿੰਦੇ ਸਤਿਗੁਰੂ ਦੇ ਪਾਸ ਜਾ ਕੇ ਸੇਵਾ ਕਰ ਲਈਏ। ਪੀਸੋ ਚਰਨ ਪਖਾਰ ਆਪ ਤਿਆਗੀਐ। ਫਿਰ ਮਹਾਰਾਜ ਜੀ ਜਾਚ ਦੱਸਦੇ ਹਨ ਨਾਲ ਨਾਲ, ਕਹਿੰਦੇ ਕਿਵੇਂ ਦੀ ਸੇਵਾ ਕਰਨੀ ਚਾਹੀਦੀ ਹੈ। ਪੀਸੋ, ਮਹਾਰਾਜ ਜੀ ਕਹਿੰਦੇ ਉੱਥੇ ਦਰ ਘਰ ਜਾ ਕੇ ਚੱਕੀ ਪੀਹਣਾ ਕਰੀਏ। ਪੁਰਾਤਨ ਸਮੇਂ 'ਚ ਚੱਕੀ ਪੀਂਹਦੇ ਸੀ ਨਾ, ਹੁਣ ਤਾਂ ਮਸ਼ੀਨਾਂ ਨੇ ਸਾਡੇ ਕੋਲ। ਉਦੋਂ ਸੇਵਾ ਸੰਗਤਾਂ ਚੱਕੀ ਦੀ ਵੀ ਗੁਰਸਿੱਖ ਸੇਵਾ ਕਰਦੇ ਸੀ, ਆਪ ਹੱਥੀਂ ਚੱਕੀ ਚਲਾ ਕੇ ਆਟਾ ਪੀਹਣਾ। ਗੁਰੂ ਘਰਾਂ ਵਿੱਚ, ਧਰਮਸ਼ਾਲਾ ਵਿੱਚ ਜਿੱਥੇ ਵੀ ਲੰਗਰ ਤਿਆਰ ਹੁੰਦੇ ਸੀ, ਸਾਰਾ ਕੰਮ ਹੱਥੀਂ ਸੇਵਾ, ਹੱਥ ਦੀ ਸੇਵਾ ਸੀ, ਮਿਹਨਤ ਦੀ ਸੇਵਾ ਸੀ ਉਸ ਟਾਈਮ। ਤੇ ਪਿਆਰ ਦੇ ਨਾਲ ਸੰਗਤ ਗੁਰਸਿੱਖ ਪਿਆਰੇ ਸੇਵਾ ਕਰਦੇ ਸੀ। ਸਾਰਾ ਦਿਨ ਚੱਕੀ ਪੀਹਣੀ, ਆਟਾ ਪੀਹਣਾ। ਪੀਸਣਾ, ਮਹਾਰਾਜ ਜੀ ਕਹਿੰਦੇ ਪੀਸੋ ਚਰਨ ਪਖਾਰ। ਮਹਾਰਾਜ ਜੀ ਕਹਿੰਦੇ ਉਹਦੇ ਚਰਨ ਘੁੱਟਣੇ, ਗੁਰਸਿੱਖ ਪਿਆਰਿਆਂ ਦੀ ਮੁੱਠੀ ਚਾਪੀ ਕਰ ਲੈਣੀ। ਜਿਹੜੇ ਦੂਰ ਦੁਰਾਡੇ ਤੋਂ ਗੁਰਸਿੱਖ ਆਉਂਦੇ ਸੀ ਉਹਨਾਂ ਦੀ ਸੇਵਾ ਕਮਾਣੀ, ਚਾਅ ਦੇ ਨਾਲ ਸੇਵਾ ਕਰਨੀ, ਪੱਖੇ ਝੱਲਣੇ, ਚਰਨ ਘੁੱਟਣੇ, ਸੇਵਾ ਕਮਾ ਲੈਣੀ। ਇਹ ਖੁਦ ਮਹਾਰਾਜ ਜੀ ਨੇ ਹੱਥੀਂ ਸੇਵਾ ਕਮਾਈ। ਗੁਰੂ ਅਰਜਨ ਦੇਵ ਮਹਾਰਾਜ ਜੀ ਸੇਵਾ ਕਰਦੇ ਸੰਗਤਾਂ ਦੀ। ਤੇ ਇੱਥੇ ਹੀ ਨਹੀਂ ਕਿ ਸੰਗਤਾਂ ਨੂੰ, ਗੁਰਸਿੱਖਾਂ ਨੂੰ ਹਦਾਇਤ ਕੀਤੀ, ਆਪ ਵੀ ਮਹਾਰਾਜ ਜੀ ਪੱਖਾ ਝੱਲਦੇ, ਹੱਥੀਂ ਸੇਵਾ ਕਰਦੇ ਤੇ ਨਾਲ ਸਿੰਘਾਂ ਸੰਗਤਾਂ ਨੂੰ, ਪਿਆਰੀਆਂ ਸੰਗਤਾਂ ਨੂੰ ਵੀ ਨਾਲ ਲਾਉਂਦੇ। ਤੇ ਜਦੋਂ ਗੁਰੂ ਸੇਵਾ ਕਰਦਾ ਨਾ, ਉਦੋਂ ਸਿੱਖਾਂ ਸੰਗਤਾਂ ਤੇ ਕਰਨੀ ਹੋਈ ਹੈ। ਜਦੋਂ ਗੁਰੂ ਖੁਦ ਸੇਵਕ ਬਣ ਕੇ ਸੇਵਾ ਕਮਾਉਂਦਾ ਸਾਹਮਣੇ, ਤੇ ਫਿਰ ਸਾਡਾ ਕੀ ਕੰਮ ਹੈ ਬਹਿਣ ਦਾ? ਤੇ ਮਹਾਰਾਜ ਦੀਆਂ ਸੰਗਤਾਂ ਗੁਰਸਿੱਖ ਪਿਆਰੇ ਚਾਅ ਦੇ ਨਾਲ ਸੇਵਾ ਕਰਿਆ ਕਰਦੇ ਸੀ। ਹੁਣ ਉਹ ਚਾਅ ਖਤਮ ਹੋ ਚੁੱਕਾ ਸਾਡੇ ਚੋਂ। ਹੁਣ ਬਣਾਉਟੀਪਨ ਬਹੁਤ ਆ ਗਿਆ, ਬਣਾਉਟੀਪਨ, ਵਿਖਾਵਾ। ਅਸੀਂ ਸੇਵਾ ਤਾਂ ਕਰਦੇ ਹਾਂ, ਫੁਰਨਿਆਂ ਦੀ ਸੇਵਾ, ਕੋਈ ਕਿਸੇ ਕੰਮ ਵਾਸਤੇ ਸੇਵਾ ਕਰਦਾ, ਕੋਈ ਕਿਸੇ ਵਾਸਤੇ। ਚਾਅ ਦੀ ਸੇਵਾ ਬਹੁਤ ਘੱਟ ਹੈ।
ਪਰ ਹਜੇ ਵੀ ਪਿਆਰੇ ਸਿੱਖਾਂ ਜਿਹੜੇ ਚਾਅ ਨਾਲ ਸੇਵਾ ਕਰਦੇ ਨੇ, ਜਿਨ੍ਹਾਂ ਦਾ ਮਨ ਜਿਹੜਾ ਅੰਦਰ ਚਾਅ ਪੈਦਾ ਹੁੰਦਾ, ਉਤਸ਼ਾਹ ਪੈਦਾ ਹੁੰਦਾ, ਉਹ ਸੇਵਾ ਉੱਭੀ ਸੇਵਾ ਹੁੰਦੀ ਹੈ। ਜਿੱਥੇ ਕੋਈ ਫੁਰਨਾ ਹੀ ਨਹੀਂ, ਕੋਈ ਮਨ ਦਾ ਮਨੋਰਥ ਹੀ ਨਹੀਂ, ਚਾਅ ਦੇ ਨਾਲ ਨਿਤਾ ਪ੍ਰਤੀ ਨਿਤ ਬਣਾ ਲੈਣਾ ਕਿ ਸੇਵਾ ਯਾਰ ਕਰਨੀ ਹੈ ਮਹਾਰਾਜ ਦੇ ਦਰ ਦੀ, ਉਹ ਅਸਲੀ ਸੇਵਾ ਹੁੰਦੀ ਹੈ। ਉਹਦੇ ਵਿੱਚੋਂ ਮਹਾਰਾਜ ਜੀ ਖੁਸ਼ ਹੋ ਕੇ ਆਪ ਹੀ ਝੋਲੀ ਵਿੱਚ ਮਹਾਰਾਜ ਜੀ ਸੁੱਖ ਪਾ ਦਿੰਦੇ ਹਨ, ਮੰਗਣ ਦੀ ਜ਼ਰੂਰਤ ਨਹੀਂ ਪੈਂਦੀ। ਇੱਥੇ ਲਿਸਟ ਲੰਬੀ ਹੈ, ਜੇ ਗਿਣੀ ਜਾਈਏ ਨਾ ਪਤਾ ਹੀ ਨਹੀਂ ਲੱਗਦਾ। ਇਤਿਹਾਸ ਵਿੱਚ ਐਸੇ ਸਿੰਘ ਸੰਗਤਾਂ ਸੇਵਾ ਵਾਲੀਆਂ ਹੋਈਆਂ ਜਿਨ੍ਹਾਂ ਨੇ ਗੁਰੂ ਘਰ ਤੋਂ, ਦਰ ਘਰ ਤੋਂ ਸਭ ਕੁਛ ਲੈ ਲਿਆ, ਝੋਲੀਆਂ ਭਰ ਲਈਆਂ। ਮਹਾਰਾਜ ਜੀ ਖੁਦ ਕਹਿ ਰਹੇ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਕਹਿੰਦੇ ਸਰਨ ਇੱਥੇ ਆਣ ਕੇ ਸੇਵਾ ਕਮਾ ਲਈਏ ਗੁਰਸਿੱਖ ਪਿਆਰਿਓ। ਮਹਾਰਾਜ ਜੀ ਕਹਿੰਦੇ ਨੇ ਇਹ ਪਿਆਰੇ ਸਿੱਖੋ, ਸਖੀਓ, ਸਹੇਲਿਓ, ਸਤਿਗੁਰੂ ਦੇ ਨਾਲ ਕੋਲ ਆਣ ਕੇ ਸੇਵਾ ਲਾਗੀਏ, ਸੇਵਾ ਲੱਗਣਾ ਕਰੀਏ। ਪੀਸੋ ਚਰਨ ਪਖਾਰ, ਉੱਥੇ ਚੱਕੀ ਚਲਾ ਕੇ ਆਟਾ ਪੀਹੇ, ਉੱਥੇ ਚਰਨ ਪਖਾਰ ਚਰਨਾਂ ਦੀ ਸੇਵਾ ਕਰੀਏ, ਉੱਥੇ ਆਪਾ ਨੂੰ ਤਿਆਗ ਦਈਏ। ਨਾਲ ਹੀ ਵੀ ਦੱਸਤਾ ਮਹਾਰਾਜ ਨੇ, ਕਹਿੰਦੇ ਆਪੇ ਦੀ ਪੰਡ ਨਾ ਲੈ ਕੇ ਆਈਏ, ਹੰਕਾਰ ਨੂੰ ਛੱਡ ਦਈਏ, ਹਉਮੈ ਨੂੰ ਵਿਸਾਰ ਦਈਏ ਕਿ ਬੜੀ ਸੇਵਾ ਕਰਦਾ, ਫਿਰ ਕੋਈ ਸੇਵਾ ਨਹੀਂ। ਮਹਾਰਾਜ ਜੀ ਕਹਿੰਦੇ ਆਪੇ ਦਾ ਹੰਕਾਰ ਦਾ ਪੰਡ ਬਾਹਰ ਰੱਖ ਆਈਏ ਘਰ ਹੀ, ਇੱਥੇ ਨਿਮਰਤਾ ਵਿੱਚ ਆਣ ਕੇ ਸੇਵਾ ਕਮਾ ਲਈਏ। ਜਿਵੇਂ ਦੀ ਸੇਵਾ ਮਿਲਦੀ ਹੈ ਉਵੇਂ ਦੀ ਕਰ ਲਈਏ। ਜ਼ਰੂਰੀ ਨਹੀਂ ਕਿ ਜਿੱਥੇ ਦੂਜਾ ਲੱਗਾ ਉੱਥੇ ਹੀ ਧੱਕੇ ਨਾਲ ਲੜਾਈ ਕਰਨੀ ਹੈ। ਬਹੁਤੀ ਲੜਾਈ ਦੀ ਸੇਵਾ ਵੀ ਹੁੰਦੀ ਹੈ, ਜਿੱਥੇ ਇੱਕ ਲੱਗਾ ਦੂਜਾ ਵੀ ਕਹਿੰਦਾ ਮੈਂ ਇੱਥੇ ਹੀ ਪੋਚਾ ਮਾਰਾਂ। ਬੀਬੀਆਂ ਵੀ ਇਸ ਤਰ੍ਹਾਂ ਕਰਦੀਆਂ ਨੇ, ਜਿੱਥੇ ਇੱਕੋ ਜਗ੍ਹਾ 'ਤੇ ਸਾਫ਼ ਹੁੰਦਾ ਨਾ ਉੱਥੇ ਹੀ ਵਾਰ-ਵਾਰ ਪੋਚੇ ਲਾਉਂਦੀਆਂ। ਪੌੜੀਆਂ 'ਤੇ ਪਤਾ ਨਹੀਂ ਕਿੰਨੀ ਕੁ ਵਾਰੀ ਪੋਚੇ ਲੱਗ ਜਾਂਦੇ ਨੇ। 3 ਵਜੇ ਤੋਂ ਸ਼ੁਰੂ ਹੁੰਦੇ ਆ ਆਪਾਂ, ਸ਼ਾਮ ਤੱਕ ਹੀ ਲਾਏ ਜਾਂਦੇ ਨੇ। ਪੌੜੀਆਂ ਮੁਲਾਇਮ ਕਰਤੀਆਂ ਆਪਾਂ। ਅਤੇ ਕਿੱਥੇ ਕਈ ਜਗ੍ਹਾ 'ਤੇ ਗੰਦ ਪਿਆ ਰਹਿੰਦਾ, ਕਿਤੇ ਮਿੱਟੀ ਹੈ, ਕਿਤੇ ਘੱਟਾ, ਕਿਤੇ ਜਾਲਾ, ਕਿਤੇ ਸਫਾਈ ਨਹੀਂ ਹੈ, ਉੱਥੇ ਧਿਆਨ ਨਾਲ ਉੱਥੇ ਸੇਵਾ ਕਰੀਏ। ਮਹਾਰਾਜ ਜੀ 'ਤੇ ਸਾਰਿਆਂ 'ਤੇ ਨਿਗਾਹ। ਇਹ ਜ਼ਰੂਰੀ ਨਹੀਂ ਇੱਕ ਜਗ੍ਹਾ 'ਤੇ ਸੇਵਾ ਸਾਰਿਆਂ ਨੇ ਕਰਨੀ ਹੈ, ਹੋਰ ਸੇਵਾ ਸਾਰੀ ਗੁਰੂ ਘਰ ਦੀ ਕਿਸੇ ਤਰ੍ਹਾਂ ਦੀ ਵੀ ਸੇਵਾ ਅਸੀਂ ਕਰ ਸਕਦੇ ਹਾਂ। ਪਹਿਲੇ ਜ਼ਮਾਨਿਆਂ 'ਚ ਇਸੇ ਤਰ੍ਹਾਂ ਹੀ ਸੇਵਾ ਹੁੰਦੀ ਸੀ, ਉਦੋਂ ਕੋਈ ਪੱਕੀ ਜਗ੍ਹਾ ਨਹੀਂ ਸੀ ਹੁੰਦੀ। ਕੋਈ ਪੋਚੇ ਮਾਰ ਰਿਹਾ, ਕੋਈ ਮਿੱਟੀ ਲਾ ਰਿਹਾ, ਕੋਈ ਭਾਂਡੇ ਧੋ ਰਿਹਾ, ਕੋਈ ਜੰਗਲ ਵਿੱਚ ਲੱਕੜਾਂ ਲੈਣ ਜਾ ਰਿਹਾ, ਕੋਈ ਪ੍ਰਸ਼ਾਦੇ ਪਕਾ ਰਿਹਾ, ਕੋਈ ਆਟਾ ਪੀਹ ਰਿਹਾ, ਕੋਈ ਚਰਨਾਂ ਦੀ ਸੇਵਾ ਕਰ ਰਿਹਾ। ਸੰਗਤਾਂ ਦੂਰ ਦੂਰ ਤੋਂ ਆਉਂਦੀਆਂ ਸਨ ਥੱਕੀਆਂ, ਅਤੇ ਐਸੇ ਗੁਰਸਿੱਖ ਵੀ ਸੀ ਚਰਨ ਘੁੱਟਦੇ ਸੀ। ਪਿਆਰਿਓ, ਸੇਵਾ ਪੱਖੇ ਦੇ ਨਾਲ ਕਰਦੇ ਸੀ। ਹੁਣ ਤਾਂ ਛੱਤ ਵਾਲੇ ਪੱਖੇ ਹਨ, ਕੂਲਰ ਹਨ, ਉਦੋਂ ਇਹ ਅਵਸਥਾ ਨਹੀਂ ਸੀ ਸਾਡੇ ਕੋਲ। ਇਸੇ ਤਰ੍ਹਾਂ ਸੰਗਤਾਂ ਬਾਹਰ ਮੈਦਾਨ 'ਚ ਪੈ ਜਾਂਦੀਆਂ ਸੀ, ਜਾਂ ਜਗ੍ਹਾ ਹੋਣੀ ਉੱਥੇ ਪੈ ਜਾਣਾ, ਉੱਥੇ ਹੀ ਸੇਵਾ ਕਰੀ ਜਾਣੀ, ਕੋਈ ਬਹੁਤੇ ਸਾਧਨ ਨਹੀਂ ਸੀ। ਅਤੇ ਮਹਾਰਾਜ ਜੀ ਖੁਦ ਸਿਖਾਈ ਹੈ ਸੇਵਾ ਸਾਨੂੰ, ਖੁਦ ਉਹਨਾਂ ਹੱਥੀਂ ਮਿਹਨਤ ਕੀਤੀ, ਆਪ ਪਹਿਲੋਂ ਘਾਲਣਾ ਘਾਲੀਏ। ਆਪਾਂ ਧਿਆਨ ਮਾਰਦੀ ਨਾ, ਸਾਹਮਣੇ ਦ੍ਰਿਸ਼ ਆ ਜਾਂਦਾ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਇ ਬਣ ਆਵੇ। ਗੁਰੂ ਰਾਮਦਾਸ ਮਹਾਰਾਜ ਜੀ ਸੋਢੀ ਸੁਲਤਾਨ ਪਿਤਾ ਜੀ, ਜਿਨ੍ਹਾਂ ਨੇ ਟੋਕਰੀ ਬੜੀ ਢੋਈ ਸਿਰ ਤੇ।
ਉੱਥੇ ਦੇਖੋ ਮਿਹਣੇ ਵੀ ਵੱਜ ਗਏ ਸ਼ਰੀਕੇ ਵਾਲਿਆਂ ਦੇ ਕਿ ਟੋਕਰੀ ਚਕਾਉਂਦੇ ਨੇ ਜਵਾਈ ਤੋਂ। ਤੇ ਮਹਾਰਾਜ ਨੇ ਕਿਤੇ ਟੋਕਰੀ ਰੱਖਤੀ। ਸਤਿਗੁਰ ਨੇ ਬਚਨ ਕੀਤੇ, ਕਹਿੰਦੇ ਇਹ ਛੱਤਰ ਹੈ, ਇਹ ਜਿਹੜੀ ਟੋਕਰੀ ਕਹਿੰਦੇ ਇੱਕ ਦਿਨ ਐਸਾ ਆਏਗਾ ਇਹਨਾਂ ਦੇ ਸਿਰ ਤੇ ਸੀਸ ਤੇ ਛਤਰ ਝੁਲੇਗਾ। ਗੁਰੂ ਅਮਰਦਾਸ ਜੀ ਬਣ ਗਏ। ਨਥਾਵੇਂ ਕਿਹਾ ਲੋਕਾਂ ਨੇ ਕਿ ਇਹਦਾ ਕੋਈ ਥਾਂ ਨਹੀਂ, ਅਮਰੂ ਨਥਾਵਾਂ ਜਾ ਰਿਹਾ। ਤੇ ਮਹਾਰਾਜ ਜੀ ਗੁਰੂ ਅਮਰਦਾਸ ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੇ। ਠੱਡਾ ਲੱਗ ਕੇ ਡੇਗੇ ਨਾ, ਜਲਾਹੇ ਦੀ ਖੱਡੀ ਸੀ ਰਸਤੇ 'ਚ, ਕਿੱਲੀ ਗੱਡੀ ਹੋਈ ਸੀ। ਤੇ ਅੰਮ੍ਰਿਤ ਵੇਲੇ ਪਾਤਸ਼ਾਹ ਗੁਰੂ ਅਮਰਦਾਸ ਜੀ ਜਲ ਭਰਨ ਵਾਸਤੇ ਜਾਂਦੇ ਸੀ। 1 ਵਜੇ ਦਾ ਟਾਈਮ ਸੀ ਉਹਨਾਂ ਦਾ, 1 ਵਜੇ ਉੱਠ ਪੈਣਾ, 1 ਵਜੇ ਤੋਂ ਪਹਿਲਾਂ ਹੀ ਤੁਰ ਪੈਣਾ ਉਹਨਾਂ ਨੇ। ਤੇ ਹਨੇਰਾ ਹੋਣ ਕਰਕੇ ਜਲਾਹੇ ਦਾ ਰਸਤੇ ਤੇ ਘਰ ਆਉਂਦਾ ਸੀ। ਜਲਾਹਾ ਜਲਾਹੀ ਅੰਬਰ ਸਾਹਮਣੇ ਪਏ ਹਨ। ਤੇ ਮਹਾਰਾਜ ਜੀ ਨੂੰ ਠੇਡਾ ਵੱਜਾ ਖੱਡੀ ਦਾ। ਉਹ ਠੇਡਾ ਵੱਜਣ ਕਰਕੇ ਕਿੱਲੀ ਨਾਲ ਪੈਰ ਅੜਨ ਕਰਕੇ ਡਿੱਗ ਗਏ, ਪੈਰ ਪਾਟ ਗਿਆ, ਲਹੂ ਲੁਹਾਨ ਹੋ ਗਿਆ ਮਹਾਰਾਜ ਦਾ। ਤੇ ਜਦੋਂ ਡਿੱਗੇ ਖੜਕਾ ਹੋਇਆ ਤੇ ਜਲਾਹਾ ਜਲਾਹੀ ਨੂੰ ਪੁੱਛਦਾ ਹੈ, ਕਹਿੰਦੇ ਭਲੀਏ ਬਾਹਰ ਕਾਹਦਾ ਖੜਕਾ? ਉਹਦੇ ਮੁਖ ਚੋਂ ਨਿਕਲ ਗਿਆ, ਕਹਿੰਦੀ ਅਮਰੂ ਨਥਾਵਾਂ ਹੋਏਗਾ ਜਿਹਦਾ ਕੋਈ ਥਾਂ ਹੀ ਨਹੀਂ, ਰਾਤ ਦਿਨ ਟਿਕਦਾ ਹੀ ਨਹੀਂ, ਤੁਰਿਆ ਫਿਰਦਾ। ਜੋ ਮਹਾਰਾਜ ਦੇ ਕੰਨ ਵਿੱਚ ਆਵਾਜ਼ ਪੈ ਗਈ, ਕਹਿੰਦੇ ਅਮਰੂ ਨਥਾਵਾਂ। ਮਹਾਰਾਜ ਜੀ ਕਹਿੰਦੇ ਝੱਲੀਏ, ਮੇਰਾ ਤਾਂ ਗੁਰੂ ਹੈ, ਮੈਂ ਤਾਂ ਗੁਰੂ ਵਾਲਾ, ਮੈਂ ਨਥਾਵਾਂ ਨਹੀਂ, ਮੇਰਾ ਥਾਂ ਹੈ। ਤੇ ਇੰਨੀ ਗੱਲ ਝੱਲੀ ਕਹਿਣ ਦੀ ਦੇਰ ਸੀ, ਝੱਲ ਪੈ ਗਈ। ਬਚਨ ਜੇਬਾਂ ਤੋਂ ਨਿਕਲਣ ਦੀ ਦੇਰ ਸੀ। ਉਹ ਦੇਖੋ ਜਲਾਹੀ ਝੱਲੀ ਹੋ ਗਈ, ਕਮਲੀ ਹੋ ਗਈ, ਤੁਰ ਗਲੀਆਂ 'ਚ ਭੱਜਦੀ ਫਿਰੇ, ਦਿਮਾਗ ਵਿੱਚ ਫਰਕ ਪੈ ਗਿਆ। ਤੇ ਮਹਾਰਾਜ ਜੀ ਦੀ ਕਿਰਪਾ ਨਾਲ ਹੀ ਠੀਕ ਹੋਈ ਸੀ। ਤੇ ਦੇਖੋ ਉਹਨਾਂ ਦੇ ਬਚਨਾਂ 'ਚ ਵੀ ਪਾਵਰ ਆ ਗਈ ਸੀ, ਫਿਰ ਵੀ ਸੇਵਾ ਕਮਾਈ, ਕਿਉਂਕਿ ਗੁਰਸਿੱਖ ਪਿਆਰਿਆਂ ਦੇ ਜੀਭਾਂ ਤੇਰੇ ਦੀਆਂ ਸਿੱਧੀਆਂ ਚਰਨਾਂ ਦੀਆਂ ਦਾਸੀਆਂ ਬਣ ਜਾਂਦੀਆਂ। ਇੰਨੀ ਸੇਵਾ ਕਮਾਈ 12 ਸਾਲ, ਕੋਈ ਥੋੜ੍ਹੀ ਸੇਵਾ ਨਹੀਂ ਹੁੰਦੀ ਗਾਗਰ ਢੋਣੀ। ਇੰਨਾ ਸਮਾਂ ਬਜ਼ੁਰਗ ਅਵਸਥਾ ਵਿੱਚ ਸਾਡੇ ਗੋਡੇ ਨਹੀਂ ਚੱਲਦੇ, 40-45 ਸਾਲ ਤੋਂ ਬਾਅਦ ਗੋਡੇ ਦਰਦ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਮਹਾਰਾਜ ਜੀ 60 ਸਾਲ ਦੇ ਸੀ। ਸਤਿਗੁਰੂ ਜੀ 60 ਸਾਲ ਦੀ ਆਯੂ ਦੇ ਵਿੱਚ ਗੁਰਤਾ ਗੱਦੀ ਦੀ ਪ੍ਰਾਪਤੀ ਹੋਈ ਹੈ। ਆਪ ਜੀ ਲਿਸਟ ਤੇ ਦੇਖ ਵੀ ਸਕਦੇ ਹੋ ਉਹਨਾਂ ਦੀ ਉਮਰ ਕਿੰਨੀ ਸੀ, ਕਿਸ ਸਮੇਂ ਗੁਰਤਾ ਗੱਦੀ ਮਿਲੀ, ਕਿੰਨੀ ਵੱਡੀ ਸੇਵਾ ਕੀਤੀ, ਹੱਥੀਂ ਸੇਵਾ ਕਰਦੇ ਰਹੇ। ਜਿੱਥੇ ਵੀ ਆਪਾਂ ਨੂੰ ਬਹੁਤ ਹੀ ਉਦਾਹਰਣਾਂ ਮਿਲ ਜਾਣਗੀਆਂ। ਸਾਡੇ ਗੁਰਾਂ ਨੇ ਖੁਦ ਸੇਵਾ ਕਮਾਈ, ਗੁਰਸਿੱਖਾਂ ਨੇ, ਫਿਰ ਉਹਨਾਂ ਦੀ ਪਿਆਰ ਪਾਇਆ ਸਤਿਗੁਰਾਂ ਦਾ। ਇਸ ਦਰ ਘਰ ਦੇ ਵਿੱਚ ਸੇਵਾ ਨੂੰ ਪਹਿਲ ਹੈ। ਮਨ ਰੂਪੀ ਭਾਂਡਾ ਪਿਆਰਿਓ ਸੇਵਾ ਨਾਲ ਧੁੱਪ ਜਾਂਦਾ, ਸਾਫ਼ ਹੋ ਜਾਂਦਾ ਤੇ ਆਟੋਮੈਟਿਕ ਹੀ ਨਾਮ ਇਹਦੇ ਵਿੱਚ ਆ ਵਸਦਾ ਟਿਕਦਾ। ਜੇ ਕਹੀਏ ਕਿ ਸਾਰੀ ਜ਼ਿੰਦਗੀ ਹੱਥਾਂ ਪੈਰਾਂ ਨਾਲ ਕੰਮ ਹੀ ਨਾ ਕਰੀਏ, ਵਿਹਲੇ ਤੁਰੇ ਫਿਰੀਏ, ਫਿਰ ਹੱਥ ਥੋੜ੍ਹਾ ਸਫਲ ਹੋਣਗੇ। ਮਹਾਰਾਜ ਨੇ ਤੇ ਜਲ ਨਹੀਂ ਸੀ ਛਕਿਆ। ਇੱਕ ਅਮੀਰ ਘਰ ਦਾ ਲੜਕਾ ਸੀ, ਸਤਿਗੁਰੂ ਜੀ ਨੇ ਦੇਖ ਲਿਆ ਹੱਥ ਬੜੇ ਕੋਮਲ ਹਨ। ਤੇ ਮਹਾਰਾਜ ਜੀ ਨੇ ਆਵਾਜ਼ ਮਾਰੀ, ਕਹਿੰਦੇ ਭਾਈ ਗੁਰਸਿੱਖ ਪਿਆਰਾ ਕੋਈ ਜਲ ਲੈ ਕੇ ਆਏ, ਪਿਆਸ ਲੱਗੀ ਹੈ। ਤੇ ਉਹਦੇ ਮਨ ਵਿੱਚ ਚਾਅ ਸੀ ਕਿ ਮਹਾਰਾਜ ਦੀ ਸੇਵਾ ਕਰ ਲਾਂ। ਫਟਾਫਟ ਛੰਨਾ ਜਲ ਦਾ ਭਰ ਕੇ ਲੈ ਕੇ ਆਇਆ ਸੀ। ਤੇ ਮਹਾਰਾਜ ਜੀ ਨੇ ਦੇਖਿਆ ਹੱਥਾਂ ਪੈਰਾਂ ਵੱਲ ਕਿ ਬੜੇ ਕੋਮਲ ਹਨ, ਕਦੀ ਇਹਨੇ ਸੇਵਾ ਹੀ ਨਹੀਂ ਕੀਤੀ, ਕੰਮ ਹੀ ਨਹੀਂ ਕੀਤਾ।
ਤੇ ਮਹਾਰਾਜ ਨੇ ਜਲ ਡੋਲਤਾ ਸੀ। ਪਾਤਸ਼ਾਹ ਜੀ ਨੇ ਜਲ ਡੋਲਤਾ, ਛੰਨਾ ਜਲ ਦਾ, ਕਹਿੰਦੇ ਇਹ ਪਵਿੱਤਰ ਨਹੀਂ ਹੈ, ਮੈਲਾ ਹੋ ਗਿਆ। ਤੇ ਸਵਾਲ ਕੀਤਾ ਸੀ ਉਹ ਗੁਰਸਿੱਖ ਨੇ, ਕਹਿੰਦੇ ਮਹਾਰਾਜ ਜੀ ਕਿਉਂ ਮੈਲਾ, ਮੈਂ ਤਾਂ ਸਾਫ਼ ਭਰ ਕੇ ਲੈ ਕੇ ਆਇਆ, ਮੈਨੂੰ ਸ਼ੌਂਕ ਮਨ ਦੇ ਵਿੱਚ ਚਾਅ ਆ ਕਿ ਮਹਾਰਾਜ ਜੀ ਜਲ ਛਕਣਗੇ, ਮੇਰੇ ਤੋਂ ਕੀ ਗਲਤੀ ਹੋ ਗਈ? ਸਤਿਗੁਰੂ ਜੀ ਹੱਸ ਪਏ, ਕਹਿੰਦੇ ਗੁਰਸਿੱਖਾ ਕੰਮ ਕਿੰਨਾ ਕੁ ਕਰਦਾ, ਸਾਰਾ ਦਿਨ ਹੱਥੀਂ ਪੈਰੀ ਕੰਮ ਸੇਵਾ ਕੀਤੀ ਕਦੀ? ਕਹਿੰਦੇ ਮਹਾਰਾਜ ਜੀ ਨਹੀਂ, ਘਰ ਵਿੱਚ ਸਭ ਕੁਛ ਹੈ, ਨੌਕਰ ਚਾਕਰ ਹਨ, ਕੰਮ ਕਰਨ ਦੀ ਲੋੜ ਹੀ ਨਹੀਂ ਪੈਂਦੀ। ਪਾਤਸ਼ਾਹ ਜੀ ਹੱਸ ਪਏ, ਕਹਿੰਦੇ ਇਸ ਕਰਕੇ ਹੱਥ ਪੈਰ ਮੈਲੇ ਹਨ ਤੇਰੇ, ਤੈਨੂੰ ਦੇਖਦੇ ਹਨ ਕਿ ਬਹੁਤ ਸੁੰਦਰ ਹਨ, ਪਰ ਜਿਨ੍ਹਾਂ ਹੱਥਾਂ ਪੈਰਾਂ ਨਾਲ ਕਦੀ ਕਿਰਤ ਨਹੀਂ ਕਮਾਈ, ਕੰਮ ਹੀ ਨਹੀਂ ਕੀਤਾ, ਉਹ ਹੱਥ ਪੈਰ ਨਖਿੱਧ ਹਨ, ਮੈਲੇ ਹਨ, ਇਸ ਕਰਕੇ ਅਸੀਂ ਜਲ ਨਹੀਂ ਛਕ ਸਕਦੇ। ਪਹਿਲੋਂ ਮਿਹਨਤ ਕਰ, ਜਾ ਕੇ ਸੇਵਾ ਕਮਾ, ਘਾਲਣਾ ਘਾਲ, ਫਿਰ ਤੇਰਾ ਮਨ ਭਾਂਡਾ ਰੂਪੀ ਸਾਫ ਭਾਂਡਾ ਸਾਫ਼ ਹੋਏਗਾ, ਫਿਰ ਇਹਦੇ 'ਚ ਨਾਮ ਟਿਕਣਾ ਹੈ, ਫਿਰ ਪਿਆਰ ਦੀ ਪ੍ਰਾਪਤੀ ਹੋਣੀ ਹੈ ਪਿਆਰੇ ਪ੍ਰਮਾਤਮਾ ਦੀ। ਇੱਥੇ ਵੀ ਮਹਾਰਾਜ ਜੀ ਸਾਨੂੰ ਇਸ ਪਦ ਦੇ ਵਿੱਚ ਸੇਵਾ ਬਾਰੇ ਵਰਣਨ ਕਰਦੇ ਹਨ। ਕਹਿੰਦੇ ਭਾਈ ਆਓ ਗੁਰਸਿੱਖ ਪਿਆਰਿਓ, ਸੱਚੇ ਸਤਿਗੁਰੂ ਦੀ ਸੇਵਾ ਕਰਨਾ ਕਰ ਲਈਏ, ਸੇਵਾ ਕਮਾ ਲਈਏ, ਜਿਹਦੇ ਨਾਲ ਮਨ ਸਾਫ਼ ਹੋ ਜਾਵੇ। ਹੰਕਾਰ ਨੂੰ ਮਹਾਰਾਜ ਜੀ ਕਹਿੰਦੇ ਛੱਡ ਦਈਏ, ਪੀਸੋ ਚਰਨ ਪਖਾਰ ਆਪ ਤਿਆਗੀਏ। ਮਹਾਰਾਜ ਜੀ ਕਹਿੰਦੇ ਆਪ ਨੂੰ ਛੱਡ ਦਈਏ। ਤਜ ਆਪ ਮਿਟੇ ਸੰਤਾਪ ਆਪ ਨਹਿ ਜਾਣਾਈਐ। ਮਹਾਰਾਜ ਜੀ ਕਹਿੰਦੇ ਜਨਾਈਏ ਨਾ ਕਿ ਬੜੀ ਸੇਵਾ ਕੀਤੀ ਹੈ, ਇਹਨੂੰ ਤਜ ਦਈਏ ਆਪ ਨੂੰ। ਮਹਾਰਾਜ ਜੀ ਕਹਿੰਦੇ ਤਜ ਆਪ ਮਿਟੇ ਸੰਤਾਪ। ਮਹਾਰਾਜ ਜੀ ਕਹਿੰਦੇ ਫਿਰ ਸੰਤਾਪ ਲਹਿ ਜਾਣਾ, ਜਦੋਂ ਆਪੇ ਨੂੰ ਛੱਡ ਦੇਵਾਂਗੇ ਨਾ, ਹਉਮੈ ਨੂੰ ਤਿਆਗ ਦਾਂਗਾ ਕਿ ਮਹਾਰਾਜ ਜੀ ਕਹਿੰਦੇ ਸੰਤਾਪ ਹੀ ਸਾਰਾ ਇਹਦਾ ਹੈ। ਮਹਾਰਾਜ ਜੀ ਕਹਿੰਦੇ ਜਿਹੜਾ ਅੰਦਰ ਅੱਗ ਬਲਦੀ ਹੈ ਨਾ, ਉਹ ਇਹਦੇ ਕਰਕੇ ਹੀ ਹੈ ਜਿਹੜਾ ਹਉਮੈ ਕਮਾਉਂਦੇ ਆ, ਹਉਮੈ ਦੀ ਸੇਵਾ, ਹਉਮੈ ਦਾ ਸਭ ਕੁਛ ਕਰੀ ਜਾਂਦੇ ਆ। ਮਹਾਰਾਜ ਜੀ ਕਹਿੰਦੇ ਇਹਨੂੰ ਛੱਡ ਕੇ ਆਈਏ ਜੇ ਸੇਵਾ ਕਰਨੀ ਹੈ। ਆਪ ਨਹਿ ਜਾਣਾਈਏ। ਮਹਾਰਾਜ ਜੀ ਕਹਿੰਦੇ ਆਪੇ ਨੂੰ ਨਾ ਜਨਾਈਏ ਕਿ ਅਸੀਂ ਬੜਾ ਕੁਝ ਕਰ ਰਹੇ ਹਾਂ, ਅੱਗੇ ਅੱਗੇ ਹੋ ਕੇ ਦਿਖਾਈਏ ਨਾ। ਸਰਨ ਗਹੀਜੈ ਮਾਨ ਲੀਜੈ ਕਰੇ ਸੋ ਸੁਖ ਪਾਈਐ। ਉਹਦੀ ਸ਼ਰਨ ਲੈ ਲਈਏ ਮਹਾਰਾਜ ਜੀ ਦੀ, ਚਰਨ ਕਮਲਾ ਫੜ ਲਈਏ। ਚਰਨ ਕਮਲਾਂ ਤੇ ਕਿਉਂਕਿ ਨੀਵਾਂਪਨ ਹੋਏਗਾ ਤਾਂ ਹੀ ਚਰਨਾਂ ਤੇ ਜਾ ਸਕਾਂਗੇ। ਹਿੱਕ ਤਾਣ ਕੇ ਖੜ੍ਹੇ ਰਵਾਂਗੇ ਫਿਰ ਚਰਨਾਂ ਤੱਕ ਕਿੱਥੇ ਪਹੁੰਚਣਾ ਹੈ। ਚਰਨ ਕਮਲਾਂ ਨੂੰ ਧਾਰਨ ਕਰੀਏ, ਮਨ ਦੇ ਵਿੱਚ ਮਾਣ ਛੱਡ ਦਈਏ। ਮਹਾਰਾਜ ਜੀ ਕਹਿੰਦੇ ਉਹਦਾ ਮਾਣ ਹਾਸਲ ਕਰ ਲਈਏ। ਸਰਨ ਗਹੀਜੈ ਮਾਨ ਲੀਜੈ, ਹਉਮੈ ਛੱਡ ਕੇ ਉਹਦਾ ਮਾਣ ਲੈ ਸਕਦੇ ਹਾਂ। ਕਰੇ ਸੋ ਸੁਖ ਪਾਈਏ। ਮਹਾਰਾਜ ਜੀ ਕਹਿੰਦੇ ਫਿਰ ਉਹਦੇ ਦਰ ਦੀ ਸੇਵਾ ਕਰਕੇ ਸੁੱਖ ਪਾ ਲਈਦਾ ਹੈ। ਹਰ ਦਾਸ ਦਾਸੀ ਚਰਨ ਤਜ ਉਦਾਸੀ, ਕਰ ਜੋੜ ਦਿਨ ਰੈਣ ਜਾਗੀਐ। ਮਹਾਰਾਜ ਜੀ ਕਹਿੰਦੇ ਬਚਨ ਕਰਦਿਆਂ ਨੇ ਇੱਥੇ ਪੰਕਤੀ ਵਿੱਚ ਕਹਿੰਦੇ ਸਾਧ ਸੰਗਤ ਭਾਈ ਸਦਾ ਹੀ ਦਿਨ ਰਾਤ ਉਹਦੇ ਦਰ ਦੀ ਸੇਵਾ ਲੈ ਲਈਏ। ਕਰ ਦਾਸ ਦਾਸੀ ਤਜ ਉਦਾਸੀ। ਮਹਾਰਾਜ ਜੀ ਕਹਿੰਦੇ ਉਹਦੇ ਦਾਸਾਂ ਦੀ ਵੀ ਦਾਸ ਬਣ ਜਾਈਏ, ਦਾਸਾਂ ਦੀ ਵੀ ਸੇਵਾ ਕਮਾ ਲਈਏ। ਗੁਰੂ ਦੀ ਤਾਂ ਕਰਨੀ ਹੈ, ਮਹਾਰਾਜ ਜੀ ਕਹਿੰਦੇ ਗੁਰਸਿੱਖਾਂ ਦੀ ਵੀ ਸੇਵਾ ਕਰ ਲਈਏ। ਕਹਿੰਦੇ ਕਰ ਦਾਸ ਦਾਸੀ ਤਜ ਉਦਾਸੀ। ਮਹਾਰਾਜ ਜੀ ਕਹਿੰਦੇ ਉਦਾਸੀ ਖਤਮ ਹੋ ਜਾਵੇਗੀ, ਮਨ ਦੇ ਵਿੱਚ ਜਿਹੜਾ ਭਰਮ ਹੈ ਉਹ ਲਹਿ ਜਾਵੇਗਾ ਜਦੋਂ ਗੁਰੂ ਦੇ ਸੇਵਕਾਂ ਦੀ, ਸਿੰਘਾਂ ਦੀ ਸੇਵਾ ਕਮਾ ਲਵਾਂਗੇ। ਕਰ ਜੋੜ, ਦੋਵੇਂ ਹੱਥ ਜੋੜ ਕੇ। ਮਹਾਰਾਜ ਜੀ ਕਹਿੰਦੇ ਕਰ, ਕਰ ਹੱਥ ਨੂੰ ਕਹਿੰਦੇ ਹਨ, ਦੋਵੇਂ ਕਰ ਜੋੜ। ਮਹਾਰਾਜ ਜੀ ਕਹਿੰਦੇ ਦਿਨ ਰੈਣ ਜਾਗੀਏ, ਸੁਚੇਤ ਰਹੀਏ। ਮਹਾਰਾਜ ਜੀ ਕਹਿੰਦੇ ਇਸ ਤੋਂ ਸੁਚੇਤ ਹੋ ਜਾਈਏ, ਦਿਨ ਰਾਤ ਹੀ ਜਾਗਦੇ ਰਹੀਏ, ਸੁੱਤੇ ਨਾ ਰਹੀਏ, ਅੱਖਾਂ ਜਾਗਦੀਆਂ ਨੇ ਮਨ ਸੁੱਤਾ ਰਹੇ। ਮਹਾਰਾਜ ਜੀ ਕਹਿੰਦੇ ਫਿਰ ਸੁਚੇਤ ਹੋ ਕੇ ਕਾਰਜ ਕਰੀਏ। ਨਾਨਕ ਵਖਾਣੈ ਗੁਰ ਬਚਨ ਜਾਣੈ, ਆਓ ਸਖੀ ਸੰਤ ਪਾਸ ਸੇਵਾ ਲਾਗੀਐ। ਫਿਰ ਉਹੀ ਪੰਕਤੀ ਪਾਤਸ਼ਾਹ ਜੀ ਪਿਆਰਿਓ ਦ੍ਰਿੜ ਕਰਾਉਂਦੇ ਹਨ, ਨਾਨਕ ਵਖਾਣੈ ਗੁਰ ਬਚਨ ਜਾਣੈ। ਮਹਾਰਾਜ ਜੀ ਕਹਿੰਦੇ ਗੁਰੂ ਦੇ ਬਚਨ ਨੂੰ ਜਾਣਨਾ ਕਰੀਏ, ਬਚਨਾਂ ਨੂੰ ਮੰਨਣਾ ਕਰੀਏ। ਆਓ ਸਖੀ, ਮਹਾਰਾਜ ਜੀ ਕਹਿੰਦੇ ਸਖੀਓ ਸਹੇਲਿਓ ਮਿੱਤਰ ਪਿਆਰਿਓ, ਆਓ ਸਤਿਗੁਰੂ ਦੇ ਚਰਨਾਂ ਦੀ ਸੇਵਾ ਵਿੱਚ ਲੱਗ ਜਾਈਏ। ਜਾ ਕੇ ਮਸਤਕ ਭਾਗ ਸੇ ਸੇਵਾ ਲਾਇਆ। ਅਗਲਾ ਪਦ ਪਿਆਰੇ ਪਾਤਸ਼ਾਹ ਜੀ ਆਰੰਭ ਕਰਦੇ ਹਨ, ਅਖੀਰਲਾ ਚੌਥਾ ਪਦ, ਜਾ ਕੇ ਮਸਤਕ ਭਾਗ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਭਾਈ ਮਸਤਕ ਦੇ ਭਾਗ ਉਘੜ ਜਾਂਦੇ ਹਨ ਸੋ ਸੇਵਾ ਲਾਇਆ। ਮਹਾਰਾਜ ਜੀ ਕਹਿੰਦੇ ਭਾਈ ਉਹੀ ਉਹਦੇ ਦਰ ਦੀ, ਘਰ ਦੀ ਸੇਵਾ ਲੈ ਸਕਦੇ ਹਨ, ਕਮਾ ਸਕਦੇ ਹਨ। ਤਾਂ ਕੀ ਪੂਰਨ ਆਸ ਜਿਨ ਸਾਧ ਸੰਗ ਪਾਇਆ। ਤੇ ਪਿਆਰੇ ਉਹਨਾਂ ਦੀ ਆਸ ਪੂਰਨ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਸਾਧ ਸੰਗਤ ਪਾ ਲਈ, ਜਿਨ੍ਹਾਂ ਨੇ ਗੁਰੂ ਦਾ ਸੰਗ ਕਰ ਲਿਆ, ਗੁਰੂ ਦੀ ਸੰਗਤ ਪਾ ਲਈ, ਗੁਰੂ ਦੀ ਸੰਗਤ ਕਰ ਲਈ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦੀ ਆਸ ਪੂਰਨ ਹੋ ਜਾਂਦੀ ਹੈ। ਸਾਧ ਸੰਗ ਕੈ ਰੰਗ, ਸਾਧ ਸੰਗ ਹਰ ਕੈ ਰੰਗ, ਗੋਬਿੰਦ ਸਿਮਰਨ ਜਾ ਲਾਇਆ। ਮਹਾਰਾਜ ਜੀ ਕਹਿੰਦੇ ਸਾਧ ਸੰਗਤ ਵਿੱਚ ਮਹਾਰਾਜ ਜੀ ਕਹਿੰਦੇ ਉਹਦੇ ਸਿਮਰਨ ਦੀ ਪ੍ਰਾਪਤੀ ਹੁੰਦੀ ਹੈ ਜਦੋਂ ਰੰਗ ਚੜ੍ਹ ਜਾਂਦਾ ਹੈ, ਜਦੋਂ ਦਿਨ ਰਾਤ ਹੀ ਉੱਭੀ ਸੇਵਾ ਕਮਾ ਲਈ ਦੀ ਹੈ, ਪੂਰਨ ਤੌਰ ਤੇ ਸੰਗਤ ਕਰ ਲਈ ਦੀ ਹੈ। ਸਾਧ ਸੰਗ ਹਰ ਕੈ ਰੰਗ, ਗੋਬਿੰਦ ਸਿਮਰਨ ਲੱਗ ਗਿਆ। ਮਹਾਰਾਜ ਜੀ ਕਹਿੰਦੇ ਜਦੋਂ ਰੰਗ ਚੜ੍ਹ ਗਿਆ ਨਾ, ਇਹ ਪੱਕਾ ਰੰਗ ਹੈ, ਲਹਿਣਾ ਨਹੀਂ, ਗੋਬਿੰਦ ਦਾ ਸਿਮਰਨ ਧਰਤੀ ਦੇ ਮਾਲਕ ਦਾ ਫਿਰ ਹਿਰਦੇ ਵਿੱਚ ਲੱਗ ਜਾਵੇਗਾ। ਭਰਮ ਮੋਹ ਵਿਕਾਰ ਦੂਜਾ ਤਿਸ ਤਿਨਹਿ ਤਿਆਗਿਆ। ਫਿਰ ਤਿਆਗਾਂਗੇ ਵਿਕਾਰ। ਓਨਾ ਚਿਰ ਤੇ ਵਿਕਾਰਾਂ ਨੇ ਨਾਲ ਨਾਲ ਰਹਿਣਾ। ਤੇ ਜਦੋਂ ਭਰਮ ਹੀ ਛੱਡਤਾ, ਭਰਮ ਮੋਹ ਵਿਕਾਰ ਮਹਾਰਾਜ ਜੀ ਕਹਿੰਦੇ ਫਿਰ ਖਤਮ ਹੋਣੇ ਹਨ। ਕਹਿੰਦੇ ਮਹਾਰਾਜ ਜੀ ਕਹਿੰਦੇ ਗੁਰੂ ਨੇ ਇੱਕ ਰੰਗ ਚਾੜਤਾ ਨਾ ਇਹ ਮਨ ਨੂੰ, ਇਹ ਮਨ ਰੰਗਿਆ ਗਿਆ ਭਰਮ ਮੋਹ ਵਿਕਾਰ, ਦੂਜਾ ਮਾਇਆ, ਮਾਇਆ ਮੋਹ ਮਹਾਰਾਜ ਜੀ ਕਹਿੰਦੇ ਵਿਸਰ ਗਿਆ, ਖਤਮ ਹੋ ਗਿਆ, ਸਗਲ ਤਿਨੇ ਤਿਆਗਿਆ। ਤੇ ਮਹਾਰਾਜ ਜੀ ਕਹਿੰਦੇ ਜਿਨ ਇਹ ਸਾਰੀਆਂ ਨੂੰ ਜਦੋਂ ਤਿਆਗਤਾ, ਮਨ ਸ਼ਾਂਤ ਸਹਿਜ ਸੁਭਾਏ ਉਠਾ ਆਨੰਦ ਮੰਗਲ ਗੁਣ ਗਾਇਆ। ਤੇ ਮਹਾਰਾਜ ਜੀ ਕਹਿੰਦੇ ਫਿਰ ਬਚਨ ਕਰਦੇ ਨੇ ਪਾਤਸ਼ਾਹ ਜੀ ਅਖੀਰਲੀ ਪੰਕਤੀ, ਸ਼ਾਂਤੀ ਸ਼ਾਂਤ ਮਿਲ ਜਾਵੇਗੀ, ਸ਼ਾਂਤ ਸਹਿਜ ਸੁਭਾਉ, ਭਾਉ ਮਹਾਰਾਜ ਉਹਦਾ ਭਾਉ ਬਣ ਜਾਵੇਗਾ। ਮਾ ਉਠਾ ਆਨੰਦ ਮੰਗਲ, ਐੜਾ ਨੰਨਾ ਦੱਦਾ ਆਨੰਦ ਬਣਦਾ, ਆਨੰਦ ਮੰਗਲ ਗੁਣ ਗਾਇਆ। ਮਹਾਰਾਜ ਜੀ ਕਹਿੰਦੇ ਫਿਰ ਉਹਦੇ ਗੀਤ ਗਾਵਾਂਗੇ। ਹੁਣ ਤਾਂ ਬਾਹਰ ਮੁਖੀ ਗਾਉਂਦੇ ਆ ਨਾ ਜੇਬਾਂ ਰਾਹੀਂ, ਫਿਰ ਅੰਦਰ ਮੁਖੀ ਆਨੰਦ ਦੇ ਨਾਲ ਉਹਦੇ ਗੀਤ ਗਾਣਾ ਕਰਾਂਗੇ। ਨਾਨਕ ਵਖਾਣੇ ਗੁਰ ਬਚਨ ਜਾਣੇ, ਜਾ ਕੇ ਮਸਤਕ ਭਾਗ ਸੇ ਸੇਵਾ ਲਾਇਆ। ਫਿਰ ਉਹੀ ਪੰਕਤੀ ਆਰੰਭ ਵਾਲੀ ਮਹਾਰਾਜ ਜੀ ਦ੍ਰਿੜ ਕਰਾ ਰਹੇ ਆ। ਕਹਿੰਦੇ ਨਾਨਕ ਵਖਾਣੇ ਗੁਰ ਬਚਨ ਜਾਣੇ। ਤੇ ਮਹਾਰਾਜ ਜੀ ਕਹਿੰਦੇ ਗੁਰੂ ਦੇ ਬਚਨਾਂ ਰਾਹੀਂ ਜਦੋਂ ਜਾਣ ਲਵਾਂਗੇ ਉਹਨੂੰ ਭਾਈ, ਜਾ ਕੇ ਮਸਤਕ ਭਾਗ। ਮਹਾਰਾਜ ਜੀ ਕਹਿੰਦੇ ਫਿਰ ਮਸਤਕ ਦੇ ਲੇਖ ਭਾਗ ਜਾਗ ਜਾਣਗੇ, ਸੇ ਸੇਵਾ ਲਾਇਆ। ਮਹਾਰਾਜ ਜੀ ਕਹਿੰਦੇ ਫਿਰ ਉਹ ਮਾਲਕ ਆਪਣੇ ਦਰ ਘਰ ਦੀ ਸੇਵਾ ਵਿੱਚ ਆਪ ਹੀ ਮਿਹਰ ਕਰਕੇ ਕਿਰਪਾ ਕਰਕੇ ਲਾ ਲਵੇਗਾ। ਫਿਰ ਆਪ ਹੀ ਉਹ ਕਿਰਪਾ ਧਾਰਦਾ, ਆਪ ਹੀ ਮਿਹਰ ਕਰਦਾ, ਗੁਰਸਿੱਖ ਨੂੰ ਆਪਣੀ ਚਰਨਾਂ ਦੀ ਸੇਵਾ ਬਖਸ਼ ਦਿੰਦਾ। ਵੱਡੇ ਭਾਗ ਜਦੋਂ ਉਘੜ ਜਾਂਦੇ ਹਨ ਤੇ ਮਹਾਰਾਜ ਜੀ ਦੇ ਦਰ ਘਰ ਦੀ ਸੇਵਾ ਮਿਲਦੀ ਹੈ। ਪਿਆਰਿਓ, ਜਿਹੜੀ ਸੇਵਾ ਨੂੰ ਕਮਾ ਕੇ ਗੁਰਸਿੱਖ ਜਨਮ ਮਰਨ, ਮਹਾਰਾਜ ਜੀ ਕਹਿੰਦੇ ਜਨਮ ਸਵਾਰ ਲੈਂਦਾ, ਜੰਮਣ ਮਰਨ ਤੋਂ ਰਹਿਤ ਹੋ ਜਾਂਦੀ ਆਤਮਾ। ਇਹ ਉੱਭੀ ਸੇਵਾ ਗੁਰੂ ਘਰ ਦੀ ਪਿਆਰਿਓ ਸਦਾ ਹੀ ਨਿਮਰਤਾ ਸਹਿਜ ਨਾਲ ਕਰਨ ਵਾਲੀ ਹੈ। ਇੱਥੇ ਕੋਈ ਹਉਮੈ ਨਹੀਂ ਹੈ ਕਿ ਜੇ ਕੋਈ ਇੱਕ ਕਰ ਰਿਹਾ ਦੂਜਾ ਹੋਰ ਕਿਤੇ ਕਰ ਸਕਦਾ। ਹਰ ਤਰ੍ਹਾਂ ਦੀ ਸੇਵਾ ਗੁਰੂ ਘਰਾਂ ਦੇ ਵਿੱਚ, ਹਰ ਤਰ੍ਹਾਂ ਦੀ ਸੇਵਾ ਜਿੱਥੇ ਮਰਜ਼ੀ ਅਸੀਂ ਕਰ ਲਈਏ, ਉਹੀ ਸੇਵਾ ਤੋਂ ਮਹਾਰਾਜ ਜੀ ਪ੍ਰਸੰਨ ਹੋਣਗੇ। ਜਿਵੇਂ ਛੇਵੇਂ ਪਾਤਸ਼ਾਹ ਜੀ ਦੇਖੋ ਘੋੜਿਆਂ ਦੀ ਲਿੱਦ ਸੜਦਾ ਸੀ ਸਿੰਘ, ਹੜਦਾ ਸੀ ਨਾ, ਮਾਰਿਆ ਸੀ ਸਿੰਘਾਂ ਨੇ। ਸੇਵਾ ਤੇ ਹੋਰ ਵੀ ਬੜੀ ਸੀ ਕਰ ਸਕਦਾ ਸੀ ਉਹ, ਪਰ ਉਹਦਾ ਮਨ ਦੇਖੋ, ਉਹ ਸਵੇਰੇ ਉੱਠਣਾ ਉਹਨੇ ਅੰਮ੍ਰਿਤ ਵੇਲੇ ਜਾ ਕੇ ਵਾੜੇ ਵਿੱਚ ਚਲੇ ਜਾਣਾ, ਕਿਉਂਕਿ ਮਹਾਰਾਜ ਜੀ ਛੇਵੇਂ ਪਾਤਸ਼ਾਹ ਜੀ ਘੋੜਿਆਂ ਨਾਲ ਬਹੁਤ ਪਿਆਰ ਕਰਦੇ ਸੀ, ਕਿਉਂਕਿ ਆਪ ਸਦਾ ਹੀ ਘੋੜਿਆਂ ਦੇ ਉੱਤੇ ਸਵਾਰੀ ਕਰਨੀ, ਜੰਗ ਯੁੱਧਾਂ 'ਚ ਵਰਤਣੇ। ਇਸ ਕਰਕੇ ਮਹਾਰਾਜ ਜੀ ਉੱਠ ਕੇ ਪਹਿਲੋਂ ਵਾੜੇ 'ਚ ਜਾਂਦੇ ਸੀ, ਘੋੜਿਆਂ ਦੀ ਦੇਖ ਰੇਖ ਦੇਖਦੇ ਸੀ, ਪਿਆਰ ਕਰਦੇ ਸੀ, ਥਾਪੀ ਦਿੰਦੇ ਸੀ ਤੇ ਚੈੱਕ ਕਰਦੇ ਸੀ ਕਿ ਘੋੜਿਆਂ ਦੀ ਸੇਵਾ ਕੀਤੀ ਕਿ ਨਹੀਂ। ਇਸੇ ਤਰ੍ਹਾਂ ਉਹ ਸਿੰਘ ਅੰਮ੍ਰਿਤ ਵੇਲੇ ਉੱਠ ਕੇ ਜਾਇਆ ਕਰਦਾ ਸੀ। ਅੰਮ੍ਰਿਤ ਵੇਲੇ ਉੱਠ ਜਾਣਾ, ਖਰਕਣਾ ਮਾਰਨਾ, ਘੋੜਿਆਂ ਨੂੰ ਨਵ੍ਹਾਉਣਾ ਤੇ ਘਾਹ ਲੈ ਕੇ ਆਉਣਾ, ਘਾਹ ਜਿਹੜਾ ਸੀ ਘੋੜਿਆਂ ਨੂੰ ਵਧੀਆ ਘਾਹ ਪਾਉਣਾ ਤੇ ਲਿੱਦ ਸੁੱਟਣੀ ਘੋੜਿਆਂ ਦੀ, ਟੋਕਰਾ ਲੈ ਲੈਣਾ ਸਿਰ ਤੇ ਚੁੱਕ ਚੁੱਕ ਕੇ ਲਿੱਦ ਸੁੱਟਦਾ ਸੀ, ਸਾਰੇ ਬਸਤਰ ਭਰ ਜਾਣੇ। ਮਹਾਰਾਜ ਜੀ ਨੇ ਫਿਰ ਵੀ ਗਲ ਨਾ ਲਾਉਣਾ। ਛੇਵੇਂ ਪਾਤਸ਼ਾਹ ਨੇ ਆਉਣਾ, ਆਉਣ ਸਾਰ ਜਦੋਂ ਘੋੜੇ ਤੋਂ ਉਤਰਦੇ ਸੀ, ਫਟਾਫਟ ਜਾ ਕੇ ਉਹ ਸਿੰਘ ਨੂੰ ਮਿਲਦੇ ਸੀ, ਗਲ ਨਾਲ ਲਾਉਂਦੇ ਸੀ। ਇਹ ਨਹੀਂ ਸੀ ਦੇਖਦੇ ਕਿ ਉਹਦੇ ਬਸਤਰ ਖਰਾਬ ਹਨ, ਲਿੱਦ ਸੁੱਟਦਾ ਹੈ, ਮੁਸ਼ਕ ਆਉਂਦੀ ਉਹਦੇ ਕੋਲੋਂ। ਤੇ ਪਿਆਰ ਕਰਨਾ ਉਹ ਸਿੰਘ ਦੇ ਨਾਲ, ਕਿਉਂਕਿ ਉਹਦੀ ਸੇਵਾ ਤੋਂ ਮਹਾਰਾਜ ਪ੍ਰਸੰਨ ਸੀ, ਕਿ ਉਹ ਵੀ ਸੇਵਾ ਕਮਾਉਂਦਾ ਸੀ, ਕੋਈ ਫੁਰਨਾ ਨਹੀਂ ਸੀ ਮਨ ਵਿੱਚ, ਚਾਅ ਨਾਲ ਸੇਵਾ ਕਰਦਾ ਸੀ। ਤੇ ਸਿੰਘਾਂ ਨੇ ਦੇਖ ਕੇ ਜਲਣਾ। ਦੋ ਸਿੰਘ ਪਹਿਰੇਦਾਰ ਸੀ ਮਹਾਰਾਜ ਦੇ, ਉਹ ਸਾਹਮਣੇ ਖੜ੍ਹੇ ਹੁੰਦੇ ਸੀ, ਮਹਾਰਾਜ ਜੀ ਉਹਨਾਂ ਨੂੰ ਨਹੀਂ ਦੇਖਣਾ, ਪਹਿਲੋਂ ਉਹ ਸਿੰਘ ਨੂੰ ਜਾ ਕੇ ਦੇਖਣਾ। ਮਨ ਦੇ ਵਿੱਚ ਈਰਖਾ ਆ ਗਈ। ਹੁਣ ਵੀ ਈਰਖਾ ਆ ਜਾਂਦੀ ਆਪਣੇ ਮਨ 'ਚ ਇੱਕ ਦੂਜੇ ਨੂੰ ਦੇਖ ਕੇ। ਉਦੋਂ ਵੀ ਈਰਖਾ ਇਸੇ ਤਰ੍ਹਾਂ ਉਹ ਸਿੰਘਾਂ ਦੇ ਮਨ ਵਿੱਚ ਆਈ, ਕਹਿੰਦੇ ਇਹਨੂੰ ਫੜੀਏ ਯਾਰ, ਰੋਜ਼ ਮਹਾਰਾਜ ਜੀ ਆਉਂਦੇ ਨੇ, ਸਾਨੂੰ ਮਿਲਦੇ ਨਹੀਂ, ਅਸੀਂ ਸੋਹਣੇ ਬਸਤਰ ਪਾ ਕੇ ਖੜ੍ਹੇ ਹੁੰਦੇ ਹਾਂ ਸਾਹਮਣੇ, ਮਹਾਰਾਜ ਦੀ ਸੇਵਾ ਅਸੀਂ ਵੀ ਕਰਦੇ ਹਾਂ, ਪਰ ਮਹਾਰਾਜ ਜੀ ਇਹਦੇ ਕੋਲ ਸਪੈਸ਼ਲ ਜਾਂਦੇ ਹਨ, ਇਹਨੂੰ ਮਿਲਦੇ ਹਨ, ਗਲ ਨਾਲ ਲਾਉਂਦੇ ਹਨ, ਮੈਲੇ ਬਸਤਰ ਹੁੰਦੇ ਹਨ, ਫਿਰ ਵੀ ਮਹਾਰਾਜ ਜੀ ਪਰਵਾਹ ਨਹੀਂ ਕਰਦੇ। ਤੇ ਮਨ ਵਿੱਚ ਈਰਖਾ ਹੋ ਗਈ, ਕਹਿੰਦੇ ਇਹਨੂੰ ਮਾਰੀਏ ਇੱਕ ਦਿਨ। ਉਹ ਸਿੰਘਾਂ ਨੇ ਫੜ ਕੇ ਬੜਾ ਕੁੱਟਿਆ ਉਹ ਸੇਵਾਦਾਰ ਨੂੰ, ਬੜਾ ਕੁੱਟਿਆ। ਉਹ ਮਨ ਦੇ ਵਿੱਚੋਂ ਪ੍ਰੇਮ ਬਹੁਤ ਸੀ ਮਹਾਰਾਜ ਨੂੰ ਕਰਦਾ, ਮਨ 'ਚ ਵਿੱਚ ਕੋਈ ਈਰਖਾ ਨਹੀਂ, ਕੋਈ ਮਨ ਦੇ ਵਿੱਚ ਦਵੈਸ਼ ਨਹੀਂ ਉਹਨਾਂ ਪ੍ਰਤੀ, ਪਰ ਉਹਨਾਂ ਦੇ ਮਨ ਵਿੱਚ ਦਵੈਸ਼ ਆ ਗਈ। ਬੜਾ ਮਾਰਿਆ, ਮਾਰ ਮਾਰ ਕੇ ਬੇਹੋਸ਼ ਕਰਤਾ। ਤੇ ਮਹਾਰਾਜ ਜੀ ਆਏ ਅੱਗੇ ਦੀ ਵਿਧੀ ਅਨੁਸਾਰ। ਜਦੋਂ ਆਏ, ਮਹਾਰਾਜ ਨੇ ਦੇਖਿਆ ਕਿ ਉਹ ਸਿੰਘ ਨਹੀਂ ਹੈਗਾ ਅੱਜ। ਸਤਿਗੁਰੂ ਜੀ ਨੇ ਭਾਲ ਕੀਤੀ, ਸਿੰਘਾਂ ਨੂੰ ਕਿਹਾ, ਭਾਈ ਅੱਜ ਸਿੰਘ ਕਿੱਥੇ ਗਿਆ? ਉਹ ਸੇਵਾ ਕਰਦਾ, ਰੋਜ਼ ਮਿਲਣਾ ਸੀ। ਤੇ ਸਿੰਘਾਂ ਨੇ ਸ਼ਿਕਾਇਤ ਕੀਤੀ, ਮਹਾਰਾਜ ਜੀ ਇਹ ਸਿੰਘਾਂ ਨੇ ਬੜਾ ਮਾਰਿਆ ਉਹਨੂੰ, ਪਤਾ ਨਹੀਂ ਕੀ ਕਾਰਨ ਹੈ, ਬੜਾ ਕੁੱਟਿਆ। ਮਹਾਰਾਜ ਜੀ ਨੇ ਭਰੇ ਦੀਵਾਨ ਵਿੱਚ ਸਿੰਘਾਂ ਨੂੰ ਬੁਲਾਇਆ। ਦੀਵਾਨ ਸਜੇ ਸਤਿਗੁਰੂ ਦੇ, ਕਹਿੰਦੇ ਭਾਈ ਉਹ ਸਿੰਘ ਜਿਨ੍ਹਾਂ ਨੇ ਮਾਰਿਆ ਉਹ ਸਾਹਮਣੇ ਆਓ। ਤੇ ਸਾਹਮਣੇ ਆਏ, ਨੀਵੀਂ ਪੈ ਗਈ, ਮਹਾਰਾਜ ਜੀ ਦਾ ਅੱਗੇ ਹੱਥ ਜੋੜੇ। ਕਹਿੰਦੇ ਭਾਈ ਕਿਉਂ ਮਾਰਿਆ? ਸਿੰਘ ਤੇ ਕਿਸੇ ਦਾ ਮਾੜਾ ਨਹੀਂ ਸੀ ਕਰਦਾ, ਰੋਜ਼ ਸੇਵਾ ਕਰਦਾ ਸੀ, ਕਿਸੇ ਨੂੰ ਬਹੁਤਾ ਬੁਲਾਉਂਦਾ ਨਹੀਂ ਸੀ, ਸੇਵਾ ਵਿੱਚ ਹੀ ਮਗਨ ਸੀ, ਤੁਸੀਂ ਬੜਾ ਮਾਰਿਆ, ਕੀ ਗੱਲ ਹੋਈ ਹੈ, ਕਾਰਨ ਦੱਸੋ, ਤੁਹਾਨੂੰ ਸਜ਼ਾ ਦਈਏ। ਉਹ ਸਿੰਘ ਨੂੰ ਬੁਲਾ ਲਿਆ ਜਿਹਨੂੰ ਮਾਰਿਆ ਸੀ, ਹੱਥਾਂ ਪੈਰਾਂ ਤੇ ਪੱਟੀਆਂ ਕੀਤੀਆਂ, ਦਵਾਈ ਲਾਈ। ਤੇ ਮਹਾਰਾਜ ਜੀ ਦੇ ਸਾਹਮਣੇ ਸਿੰਘ ਆ, ਕਹਿੰਦਾ ਭਾਈ ਸਿੰਘਾ ਤੂੰ ਦੱਸੋ ਭਾਈ ਕਿਉਂ ਮਾਰਿਆ? ਛੇਵੇਂ ਪਾਤਸ਼ਾਹ ਜੀ ਨੂੰ ਕਹਿੰਦੇ ਮਹਾਰਾਜ ਤੁਸੀਂ ਰੋਜ਼ ਆਉਂਦੇ ਸੀ, ਆਉਣ ਸਾਰ ਹੀ ਇਹਨੂੰ ਸਿੰਘ ਨੂੰ ਮਿਲਦੇ ਸੀ, ਬੜਾ ਪਿਆਰ ਕਰਦੇ ਸੀ, ਸਾਡੇ ਮਨ ਵਿੱਚ ਵੀ ਸੀ ਸਾਨੂੰ ਮਹਾਰਾਜ ਜੀ ਮਿਲਦੇ ਨਹੀਂ, ਇਸ ਸਿੰਘ ਨਾਲ ਬੜਾ ਪਿਆਰ ਕਰਦੇ ਨੇ, ਰੋਜ਼ ਅਸੀਂ ਅੱਗੇ ਖੜ੍ਹੇ ਹੁੰਦੇ ਸੀ, ਤੁਸੀਂ ਸਾਡੇ ਵੱਲ ਦੇਖਦੇ ਨਹੀਂ ਸੀ, ਇਸ ਕਰਕੇ ਮਨ ਵਿੱਚ ਗੁੱਸਾ ਆਇਆ ਸੀ, ਮਾਰਿਆ ਜੀ। ਪਾਤਸ਼ਾਹ ਜੀ ਹੱਸ ਪਏ, ਕਹਿੰਦੇ ਭਾਈ ਇਹਦੀ ਉੱਭੀ ਸੇਵਾ ਹੈ, ਇਹਦਾ ਕੋਈ ਫੁਰਨਾ ਨਹੀਂ ਕਿ ਮੈਂ ਆਹ ਕੁਛ ਮੰਗਾਂ ਮਹਾਰਾਜ ਤੋਂ, ਇਹ ਫੁਰਨੇ ਰਹਿਤ ਸੇਵਾ ਕਰਦਾ ਸੀ ਤੇ ਇਸ ਕਰਕੇ ਅਸੀਂ ਇਹਨੂੰ ਅੱਗੋਂ ਮਿਲਦੇ ਸੀ ਆਣ ਕੇ।
ਜਿਹੜਾ ਗੁਰਸਿੱਖ ਮਨ ਸਾਫ਼ ਕਰਕੇ ਸੇਵਾ ਕਰਦਾ ਉਹ ਪਿਆਰਾ ਲੱਗਦਾ ਸਾਨੂੰ। ਤੇ ਤੁਸੀਂ ਵੀ ਐਵੇਂ ਦੀ ਸੇਵਾ ਕਮਾਉਂਦੇ, ਤੁਹਾਨੂੰ ਵੀ ਅਸੀਂ ਪਿਆਰ ਤੇ ਅਸੀਂ ਸਾਰਿਆਂ ਨੂੰ ਹੀ ਕਰਦੇ ਹਾਂ। ਪਰ ਉਹ ਗੁਰਸਿੱਖ ਕਦੀ ਉਹਨੇ ਕਿਹਾ ਨਹੀਂ ਸੀ ਕੁਝ ਵੀ ਕਿਸੇ ਨੂੰ, ਆਪਣੇ ਮੌਜ ਦੇ ਵਿੱਚ ਸੇਵਾ ਕਰਦਾ ਸੀ। ਤੇ ਫਿਰ ਉਹਨਾਂ ਨੂੰ ਸਜ਼ਾ ਲਾਈ ਮਹਾਰਾਜ ਨੇ। ਕਹਿੰਦਾ ਸਿੰਘ ਨੂੰ ਕਿਹਾ, ਜਿਹੜੇ ਸਿੰਘ ਨੂੰ ਮਾਰ ਮਾਰੀ ਸੀ, ਕਹਿੰਦੇ ਭਾਈ ਇਹ ਸਿੰਘ ਨੂੰ ਹੀ ਪੁੱਛੋ ਕਿ ਕੀ ਸਜ਼ਾ ਦਿੱਤੀ ਜਾਵੇ, ਇਹਨਾਂ ਬਹੁਤ ਮਾਰਿਆ, ਇਹਨੂੰ ਇਹ ਆਪ ਹੀ ਜੋ ਕਹੇਗਾ ਉਹਨਾਂ ਨਾਲ ਉਸੇ ਤਰ੍ਹਾਂ ਹੀ ਸਜ਼ਾ ਦਿੱਤੀ ਜਾਏਗੀ। ਤੇ ਦੇਖੋ ਸਿੰਘ ਦਾ ਮਨ ਕਿੰਨਾ ਨਿਰਮਲ ਸੀ, ਉਹ ਫਿਰ ਵੀ ਮਹਾਰਾਜ ਛੇਵੇਂ ਪਾਤਸ਼ਾਹ ਅੱਗੇ ਹੱਥ ਜੋੜਦਾ, ਕਹਿੰਦੇ ਸਤਿਗੁਰੂ ਜੀ ਕੋਈ ਗੱਲ ਨਹੀਂ, ਇਹਨਾਂ ਮਾਰਿਆ ਮੈਨੂੰ, ਇਹ ਵੀ ਚਾਹੁੰਦੇ ਹਨ ਕਿ ਮਹਾਰਾਜ ਸਾਨੂੰ ਪਿਆਰ ਕਰਨ, ਤੇ ਸਤਿਗੁਰੂ ਜੀ ਕੋਈ ਗੱਲ ਨਹੀਂ, ਇਹਨਾਂ ਨੂੰ ਮਾਫ ਕਰ ਦਿਓ, ਛੱਡ ਦਿਓ ਇਹਨਾਂ ਨੂੰ। ਤੇ ਮਹਾਰਾਜ ਜੀ ਹੱਸ ਪਏ, ਕਹਿੰਦੇ ਭਾਈ ਦੇਖੋ ਇਹ ਸਿੱਖ ਦੇ ਵਿੱਚ ਕਿੰਨੀ ਨਿਮਰਤਾ ਹੈ, ਤੁਸੀਂ ਇੰਨੀ ਮਾਰ ਮਾਰੀ ਹੈ, ਸਿਰ ਪਾੜਤਾ ਉਹਦਾ, ਲਹੂ ਲੁਹਾਨ ਕਰਤਾ, ਪਰ ਸਿੰਘ ਦੇ ਵਿੱਚ ਅਜੇ ਵੀ ਨਿਮਰਤਾ ਹੈ, ਅਜੇ ਵੀ ਕਹਿ ਰਹੇ ਕਿ ਸਿੰਘਾਂ ਨੂੰ ਛੱਡ ਦਿਓ। ਐਸੇ ਸਿੰਘ ਹੋਏ ਮਹਾਰਾਜ ਜੀ ਦੀ ਸੇਵਾ ਕਮਾਉਣ ਵਾਲੇ। ਕਹਿਣ ਤੋਂ ਭਾਵੇਂ ਮਹਾਰਾਜ ਜੀ ਸਾਨੂੰ ਇਹ ਰਸਤਾ ਦੱਸਦੇ ਹਨ, ਭਾਈ ਗੁਰੂ ਘਰ ਦੀ ਸੇਵਾ ਕਮਾਣੀ ਹੈ, ਕਿਤੇ ਵੀ ਮਿਲ ਜਾਵੇ, ਪਰ ਪਿਆਰ ਹੋਵੇ, ਸਤਿਕਾਰ ਹੋਵੇ ਮਹਾਰਾਜ ਦਾ, ਡਰ ਭਉ ਨਾਲ ਕੀਤੀ ਹੋਈ ਸੇਵਾ ਸਫਲ ਹੋ ਜਾਂਦੀ ਹੈ। ਮਹਾਰਾਜ ਜੀ ਝੋਲੀ ਦੇ ਵਿੱਚ ਸੁੱਖ ਪਾ ਦਿੰਦੇ ਹਨ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਅਗਲਾ ਸ਼ਬਦ ਆਰੰਭ ਹੁੰਦਾ, ਅਗਲਾ ਸ਼ੰਤ ਕੱਲ੍ਹ ਨੂੰ ਸਰਵਣ ਕਰਾਂਗੇ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।